ਚਲਿਏ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਦੇਖੋ, ਸਾਰੇ ਚੜ੍ਹਦੀ ਕਲਾ ਵਿੱਚ ਆ ਜੀ। ਅੱਜ ਜਿਹਨੂੰ ਹਿੰਦੁਸਤਾਨ ਦਾ, ਭਾਰਤ ਦਾ ਟਾਪੂ ਕਿਹਾ ਜਾਂਦਾ ਹੈ, ਯਾਨੀ ਕਿ ਜਿਹਨੂੰ ਸਾਰੇ ਹੀ ਸਾਡੇ, ਚਾਹੇ ਚੰਡੀਗੜ੍ਹ, ਦਿੱਲੀ ਹੋਵੇ ਵੀ, ਪੰਜਾਬ ਦਾ ਨਿਊਜ਼ੀਲੈਂਡ, ਉਹ ਹੈ ਬਾਊਪੁਰ ਔਰ ਸਾਂਧਰਾ। ਇਹਨਾਂ ਪਿੰਡਾਂ ਦੇ ਵਿੱਚ, ਜ਼ਿਲ੍ਹਾ ਕਪੂਰਥਲੇ ਦਾ ਪਿੰਡ ਹੈ ਤੇ ਲਾਗੇ ਚੋਹਲਾ ਸਾਹਿਬ ਪੈਂਦਾ, ਤਰਨਤਾਰਨ ਪੈਂਦਾ। ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਅਸੀਂ ਇੱਥੇ ਸੇਵਾ ਕਰਨ ਆਏ ਆ, ਸਾਥ ਦੇਣ ਆਏ ਆ। ਇਹ ਆ ਉੱਥੇ ਦੇ ਲੰਬੜਦਾਰ ਕੁਲਦੀਪ ਸਿੰਘ ਸਾਂਧਰਾ ਸਾਹਿਬ, ਬਾਊਪੁਰ ਦੇ ਸਾਰੇ ਲੋਕ ਖੜ੍ਹੇ ਨੇ ਤੇ ਹਰਿਆਣੇ ਤੋਂ ਸਾਡੇ ਟਿੰਕੂ ਪ੍ਰਧਾਨ ਜੀ ਔਰ ਸਾਡੇ ਸਾਵਨ ਜੀ, और आपका क्या नाम है? ਆਨੰਦ ਗੋਇਲ ਔਰ ਟਿੰਕੂ ਪ੍ਰਧਾਨ ਜੀ, ਇਹ ਵੱਡਾ ਟਰੱਕ ਲੈ ਕੇ ਆਏ ਨੇ, ਯੂਪੀ ਤੋਂ ਆਏ ਨੇ ਸਾਡੇ ਮੁਸਲਮਾਨ ਭਾਈਚਾਰਾ, ਉਹ ਆਏ ਨੇ ਤੇ ਇਧਰੋਂ ਸਾਡੇ ਸਾਰੇ ਸਤਿਕਾਰਯੋਗ ਆਏ ਨੇ। ਸਾਰੇ ਸਾਨੂੰ, ਸਾਰੇ ਸਿੰਗਰਾਂ ਨੂੰ ਲੋਕੀ ਕਹਿੰਦੇ ਆ ਵੀ ਤੁਸੀਂ ਵੀਡੀਓ ਕਾਹਤੇ ਪਾਉਂਦੇ? ਦੇਖੋ, ਵੀਡੀਓ ਪਾਈ ਆ ਤੇ ਆਹ ਪੁਲ ਸਾਰਾ ਭਰ ਗਿਆ। ਸਤਿਕਾਰਯੋਗ ਸਾਡੇ ਬੱਬੂ ਮਾਨ ਜੀ, ਗਿੱਪੀ ਗਰੇਵਾਲ ਔਰ ਮਨਕੀਰਤ ਔਲਖ ਜਿਹਨੇ ਕੱਲ੍ਹ 5 ਲੱਖ ਰੁਪਏ ਦਿੱਤਾ ਹੈ, ਔਰ ਦਿਲਜੀਤ ਦੋਸਾਂਝ ਜਿਹਨੇ 10 ਪਿੰਡ ਅਡਾਪਟ ਕਰਨ ਦਾ ਕੀਤਾ ਹੋਇਆ, ਔਰ ਕੱਲ੍ਹ ਗਿੱਪੀ ਗਰੇਵਾਲ ਨੇ ਮੱਝਾਂ ਚਾਰੀਆਂ, ਮੱਝਾਂ ਦਿੱਤੀਆਂ ਲੋਕਾਂ ਨੂੰ। ਔਰ ਚਲੋ ਕੋਈ ਗਲਤੀ ਹੋ ਜਾਂਦੀ ਬੋਲਣ ਲੱਗਿਆ। ਔਰ ਬਹੁਤ ਬਹੁਤ ਸਾਰੇ ਸਿੰਗਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੱਧ ਤੋਂ ਵੱਧ ਹੈਲਪ ਕਰ ਰਹੇ ਨੇ। ਮੇਰੇ ਨਾਲ ਇੰਟਰਨੈਸ਼ਨਲ ਢਾਡੀ ਸਾਡੇ ਗੁਰਜੀਤ ਸਿੰਘ ਗੌਰੀ ਜੀ, ਸੀਤਲ ਸਿੰਘ ਜੀ ਔਰ ਸਾਡਾ ਤਾਈ ਜਗੀਰੋ ਜੀ, ਜਿਹੜਾ ਕਿ ਜੋਗਾ ਸ਼ਾਹਕੋਟ ਤੋਂ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਕਲਾਕਾਰਾਂ ਨੂੰ, ਗਾਇਕਾਂ ਨੂੰ ਕੀ ਮੈਸੇਜ ਹੈ। ਅੱਜ ਅਸੀਂ ਬਾਊਪੁਰ ਸਾਂਧਰਾ ਆ ਸਮਾਨ ਜਿਹੜਾ ਲੱਥ ਰਿਹਾ, ਪਿੱਛੇ ਵੀ ਪੂਰਾ ਰਸ਼ ਆ। ਦੋਸਤੋ, ਥੋੜ੍ਹਾ ਰਾਬਤਾ ਕਾਇਮ ਰੱਖਿਓ। ਇੱਕ ਨੰਬਰ ਨੋਟ ਕਰੋ, 98771 86866। ਇਹ ਨੰਬਰ ਨੋਟ ਕਰਿਓ। ਇਹ ਪਿੰਡਾਂ ਦੇ ਸਰਪੰਚ ਸਾਹਿਬ ਦਾ, ਲੰਬੜਦਾਰ ਦਾ ਨੰਬਰ ਹੈ ਇਹ। ਤੇ ਪੁਲਿਸ ਨਾਲ ਪੂਰਾ ਰਾਬਤਾ ਰੱਖਿਓ, ਜ਼ਿਲ੍ਹਾ ਪ੍ਰਸ਼ਾਸਨ ਨਾਲ ਪੂਰਾ ਰਾਬਤਾ ਰੱਖ ਕੇ ਫੇਰ ਕੋਈ ਯੂਪੀ ਤੋਂ ਆਵੇ, ਕੋਈ ਹਰਿਆਣੇ ਤੋਂ ਆਵੇ, ਕੋਈ ਦਿੱਲੀ ਤੋਂ ਆਵੇ, ਕੋਈ ਬਾਹਰੋਂ ਭਰਾ NRI ਮਦਦ ਕਰਨੀ ਚਾਹੁੰਦਾ ਹੈ, ਤੇ ਸਾਰਾ ਰਾਬਤਾ ਕਾਇਮ ਕਰਕੇ ਆਇਓ, ਕਿਉਂਕਿ ਇੱਥੇ ਬਹੁਤ ਜ਼ਿਆਦਾ ਰਸ਼ ਆ। ਘੱਟੋ ਘੱਟ 6 ਮਹੀਨੇ ਨਹੀਂ ਇੱਥੇ ਇੰਨਾ ਰਸ਼ ਇੱਥੇ। ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਹਾਂਜੀ ਸਰਪੰਚ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਕਲਾਕਾਰਾਂ ਦਾ, ਜਿਹੜੇ ਭਰਾ ਸਾਡੇ ਨਾਲ ਸਾਡੇ ਕੋਲ ਰਸਦ ਪਾਣੀ ਲੈ ਕੇ ਆਉਂਦੇ ਹੋ। ਤੇ ਸੋਸ਼ਲ ਮੀਡੀਆ ਦੀ ਜਿਹੜੀ ਗੱਲ ਹੈ, ਜੇ ਸੋਸ਼ਲ ਮੀਡੀਆ ਨਾ ਹੁੰਦਾ ਤੇ ਸ਼ਾਇਦ ਸਾਡੀ ਇੰਨੀ ਸਾਰ ਵੀ ਕੋਈ ਨਾ ਲੈਂਦਾ। ਇਹ ਗੱਲ ਹੈ ਕਿ ਜੇ ਆਪਾਂ ਸੋਸ਼ਲ ਮੀਡੀਆ ਜਿਹਨੂੰ ਸਹੀ ਤਰੀਕੇ ਨਾਲ ਵਰਤੀਏ ਤੇ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਸੋਸ਼ਲ ਮੀਡੀਆ ਰਾਹੀਂ ਜਿਹੜਾ ਦੇਸ਼ ਵਿਦੇਸ਼ ਦੇ ਵਿੱਚ ਸਾਰਾ ਮੈਸੇਜ ਗਿਆ ਤੇ ਸਾਡੇ ਕੋਲ ਇੰਨਾ ਰਾਸ਼ਨ ਜਾਂ ਇੰਨੀ ਮਦਦ ਜਾਂ ਸਾਡੇ ਭਰਾ ਸਾਡੇ ਨਾਲ ਆਣ ਕੇ ਖੜ੍ਹੇ ਆ, ਤੇ ਇਹ ਸਾਰਾ ਸੋਸ਼ਲ ਮੀਡੀਆ ਦਾ ਕਰਕੇ ਹੀ ਆ। ਔਰ ਮੈਂ ਸਾਰੇ ਕਲਾਕਾਰਾਂ ਦਾ
ਪ੍ਰਧਾਨ ਜੀ, ਇਹਨਾਂ ਦੇ ਦੋ ਟਰਾਲੇ ਹੋਰ ਆ, ਇਹਨਾਂ ਨੂੰ ਇਹੀ ਬੇਨਤੀ ਕੀਤੀ ਕਿ ਪ੍ਰਧਾਨ ਜੀ ਨਾਲ ਗੱਲ ਕਰ ਲਓ, ਜਦੋਂ ਕਹਿਣਗੇ ਉਦੋਂ ਲੈ ਕੇ ਆਇਓ, ਤੈਨੂੰ ਅਸੀਂ ਆਪ ਬੁਲਾ ਲਾਂਗੇ।
ਬਿਲਕੁਲ ਜੀ, ਬਿਲਕੁਲ। ਅਸੀਂ ਉਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦੇ ਕਿ ਜਦੋਂ ਵੀ ਸਾਡੇ ਬੋਰਡ ਤੇ ਸਾਡੇ ਜਿਹੜੇ ਨੰਬਰ ਆ, ਸਾਡੀ ਇੱਥੇ 16 ਪਿੰਡਾਂ ਦੀ ਲੋਕਲ ਕਮੇਟੀ ਬਣੀ, ਆਪਣਾ ਕੈਂਪ ਲਾਇਆ, ਹੜ੍ਹ ਪੀੜਤਾਂ ਦਾ ਆਪਣਾ ਕੈਂਪ ਆ। ਜਿਹੜੀ ਵੀ ਕੋਈ ਰਸਦ ਲਿਆਉਣੀ ਆ, ਤੁਸੀਂ ਸਾਡੇ ਆਪਣੇ ਕੈਂਪ ਦੇ ਵਿੱਚ ਜਮ੍ਹਾਂ ਕਰਾਉਣੀ ਆ, ਸਾਡੇ ਨਾਲ ਸੰਪਰਕ ਕਰਕੇ ਆਉਣਾ, ਤਾਂ ਕਿ ਜਿਹੜਾ ਤੁਸੀਂ ਵੀ ਖੱਜਲ ਖਰਾਬ ਨਾ ਹੋ, ਤੁਹਾਡਾ ਪੈਸਾ ਵੀ ਵਿਅਰਥ ਨਾ ਜਾਵੇ ਤੇ ਸਹੀ ਹੜ੍ਹ ਪੀੜਤ ਜਿਹੜੇ ਸਾਡੇ ਪਰਿਵਾਰ ਨੇ, ਉਹਨਾਂ ਤੱਕ ਜਿਹੜੀ ਸੇਵਾ ਉਹ ਜਾ
ਅਸੀਂ ਆਪ ਬੁਲਾਵਾਂਗੇ ਜੀ।
ਸਰ ਜੀ, ਖਿੱਚ ਲਈ ਆਉਣਾ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਭਾਈ, ਤੁਸੀਂ ਆਪ ਹੀ ਨਾਲ ਲੱਗੋ ਹੁਣ ਤਾਂ ਬਾਬਾ, ਰਾਹ ਬਲੌਕ ਹੋ ਗਿਆ ਸਾਰਾ।
ਚਲੋ।
ਬਣ।